ਉਹ ਚਾਲੀ ਆ ਪੰਜਾਹ ਗਲਤ ਬੋਲਦਾ ਮੈਂ। ਚਾਲੀ ਹੈ ਕਿਹੜੀ ਸਾਬਣ ਮੰਡੀ ਦੇ ਵਿੱਚ। ਤਾਂ ਮਾਤਾ ਆ ਗਈ, ਮਾਤਾ ਕਾਲਾ ਲਾਉਂਦਾ ਇਹਨੂੰ ਪਾਣੀ। ਪੰਜਾਹ ਦੇ ਦੇ ਪੰਜਾ, ਲੈ ਪੰਜਾ ਦੇ ਪੰਜਾ ਲੈ। ਹਾਂਜੀ ਦੋਸਤੋ, ਆ ਗਈ ਹੈ ਕਣਕ ਸਾਡੀ ਰਾਣੀ। ਇਹ ਕੀ ਹੈ? ਕਣਕ ਸਾਡੀ ਰਾਣੀ ਤੇ ਕਾਲਾ ਲਾਉਂਦਾ ਇਹਨੂੰ ਪਾਣੀ। ਤੇ ਇਹੀ ਹੈ ਸਾਡੀ ਅਸਲ ਪੇਂਡੂਆਂ ਦੀ ਕਹਾਣੀ, ਕਿਉਂਕਿ ਇਹ ਸਾਲ ਨੂੰ ਆਪਾਂ ਖਾਣੀ, ਸਾਲ ਨੂੰ ਆਪਾਂ ਖਾਣੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਪੈਰੀ ਤੇ ਛੋਟਿਆਂ ਨੂੰ ਹੈਲੋ ਹਾਏ ਕਹਿੰਦੇ ਹੈਗੇ। ਤੇ ਇੱਥੇ ਆਪਾਂ ਲਾਉਣੇ ਆ ਪਾਣੀ ਤੇ ਕਾਲਾ ਲਾਈ ਜਾਂਦਾ ਸੀ, ਮੈਂ ਇਹਨੂੰ ਦੇਖ ਕੇ ਇਹਦੇ ਕੋਲੇ ਆ ਗਿਆ ਤੇ ਇਧਰ ਆ ਸੰਦੀਪ ਨੇ ਮੂੰਹ ਲੁਕੋ ਲਿਆ, ਇਹਨੂੰ ਪਤਾ ਨਹੀਂ ਕੀ ਹੁੰਦਾ ਕੈਮਰੇ ਤੋਂ ਮੇਰੇ ਪਿੱਛੇ।
ਮੈਂ ਲੜਕੀ ਦਾ
ਹੁਣ ਬੋਲ, ਮੂੰਹ ਦਾ ਆ ਗਿਆ, ਚੱਲ ਮੂੰਹ ਦਾ ਦਿਖਾ ਦਿਖਾ ਹਟਾ। ਜੂਵੀ ਪਰਾ ਕੁੱਤਾ ਨਾ ਪੈ ਮਗਰ ਨਾ। ਜੂਵੀ ਅੱਜ ਤੇਰਾ ਵੀ ਮੂਡ ਖਰਾਬ ਹੈ ਤੇ ਇਹਦਾ ਵੀ ਮੂਡ। ਚੱਲ ਨਹੀਂ ਬਣਾਉਂਦਾ, ਬੰਦ ਕਰ ਦਿੰਦਾ। ਏ ਬਸ ਗਿਆ, ਮੈਂ ਉਹੀ ਕਰ ਰੱਖਿਆ, ਨਹੀਂ ਬੰਦ ਹੈਗਾ ਤਾਂ ਉਹ ਤਾਂ ਸ਼ਿਕਾਰੀ ਪੈ ਗਿਆ, ਸ਼ਿਕਾਰੀ ਵਾਂਗ ਸ਼ਿਕਾਰੀ।
ਮੇਥੀ ਨਹੀਂ ਮੇਥੀ ਯਾਰ।
ਮੇਥੀ ਕਿਹੜੀ ਸੀਗੀ ਬੇਗਾ।
ਇੰਟਰੋ। ਹਾਂ, ਆਧਾਰ ਕਾਰਡ ਵਾਲੀ ਸਮਾਨ ਤਾਂ।
ਮੋਟਰਸਾਈਕਲ ਦੇ ਸੀਸੇ ਦੇ ਝੋਲੇ ਦੇਖੋ ਇਹਦੇ ਬਾਈ ਦੇ।
ਜੀਰਾ ਲੈ ਲਓ ਭਾਈ ਜੀਰਾ।
ਆ ਜੀਰਾ ਵੇਚਣ ਆਏਗਾ।
ਵਧੀਆ ਸੌਂਫ ਲੈ ਲਓ ਭਾਈ ਸੌਂਫ।
ਕਿਵੇਂ ਆ? ਵਧੀਆ ਹੈ।
ਮੇਥੀ ਆ ਗਈ।
ਚੱਲਦੇ ਆ ਫਿਰ ਆਪਣੀ ਫੋਰਚੂਨਰ ਤੇ, ਤੇ ਇਹਨੂੰ ਬਾਈ ਨੂੰ ਮਨਸੁਖ ਨੂੰ ਲੈ ਕੇ ਜਾਂਦੇ ਆ ਨਾਲ। ਤੇ ਇਹਨੂੰ ਅੱਜ ਸੈਕੰਡ ਸੈਟਰਡੇ ਦੀ ਕੀ ਸੀ
ਛੁੱਟੀ।
ਛੁੱਟੀ ਸੀ, ਇਹਦਾ ਮੈਂ ਨਾਲ ਚੱਲਦਾ, ਮੈਂ ਚੱਲਦੇ ਆ। ਤਾਂ ਬਣੇ ਰਹੋ ਨਾਲ ਤੇ ਆਪਾਂ ਮਾਰਦੇ ਆ ਤੇ ਕੁੰਜੀ। ਇੰਡੀਕੇਟਰ ਬੰਦ ਕਰ ਲੈਂਦੇ ਆ। ਅੱਗੇ ਉੱਤੋਂ ਦੀ ਆ ਉਹ ਵੱਡਾ ਪੁਲ ਆ ਗਿਆ ਅੱਗੇ, ਤੇ ਆਪਾਂ ਚੱਲਾਂਗੇ ਥੱਲੋਂ ਦੀ। ਆਪਾਂ ਪੁਲ ਤੋਂ ਇੱਧਰ ਹੋ ਜਾਂਦੇ ਆ। ਪੁਲ ਆਪਾਂ ਵਾੜਦੇ ਆਪਣੀ ਗੱਡੀ ਘੋਰਨੇ 'ਚ। ਆਪਾਂ ਗੱਡੀ ਵਾੜਦੇ ਹਾਂ ਘੋਰਨੇ 'ਚ ਤੇ ਚਲੋ ਜੀ। ਕਈ ਟ੍ਰੈਫਿਕ ਘਰ ਲੋਕ ਆਉਂਦੇ ਜਾਂਦੇ ਰਹਿੰਦੇ ਇੱਥੋਂ ਦੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਲਾਈਟਾਂ ਛੱਡ ਲਈਆਂ ਬਾਹਰ ਤੇ ਆਪਾਂ ਮੁੜਾਂਗੇ ਇੱਧਰ ਨੂੰ। ਇੱਥੋਂ ਯੂ ਟਰਨ ਲਵਾਂਗੇ, ਯੂ ਟਰਨ।
ਇੱਥੋਂ ਦੀ ਰੇਲਵੇ ਲਾਈਨ ਆ ਗਈ, ਕਿੱਥੇ ਕੰਧ ਦੇਖੀ ਉਹ ਭਰਾਵਾ, ਬ੍ਰੇਕ ਲਾਏ ਇਹਦੇ। ਵੱਡੀ ਗੱਲਬਾਤ ਸੀ ਪਿੱਛੇ।
ਉਹ ਪਰਲੇ ਗੇਟ ਲਾਇਆ, ਇੱਥੋਂ ਦੀ ਤਾਂ ਬੱਸਾਂ ਆਉਂਦੀਆਂ।
ਹੂੰ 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 ਹੂੰ। ਆਪਾਂ ਆ ਗਏ ਸੀ ਜਹਾਜ਼ਾਂ ਦੇ ਬੱਸ ਅੱਡੇ 'ਚ, ਮੰਡੀ 'ਚ, ਤੇ ਮਾਤਾ ਸ਼੍ਰੀ ਨੂੰ ਲੈਣ ਆਏ ਸੀ ਇੱਥੇ। ਉਹ ਸ਼ਾਮੇ ਨਾਲ ਖੜਾ ਗਏ ਉੱਥੇ ਹੋਏ।
ਹਾਂ।
ਤੇ ਇੱਥੇ ਆਪਾਂ ਵੇਟ ਕਰਦੇ ਹਾਂ ਬੱਸ ਦੀ, ਕਦੋਂ ਮਾਤਾ ਸ਼੍ਰੀ ਆ ਗਈ। ਤਾਂ ਮਾਤਾ ਆ ਗਈ, ਮਾਤਾ ਨੂੰ ਚੜਾਉਣੇ ਆਏ ਤੇ ਉਹ ਬੱਸ ਆਈ ਹੈ ਡੱਬ ਵਾਲੀ ਤੋਂ ਤੇ ਆਪਾਂ ਆ ਗਏ ਸੀ। ਹੋਰ ਠੀਕ ਹੈ ਵੀ? ਠੀਕ ਠਾਕ ਆ ਗਏ? ਬਹਿ ਜਾਓ। ਤੇ ਆਪਾਂ ਬੱਸ ਅੱਡੇ 'ਚ ਖੜੇ ਸੀ ਤੇ ਹੁਣ ਚੱਲਦੇ ਆਂਗੇ ਕਿਹਨਾਂ ਦੁਕਾਨ ਤੇ ਜਾ ਕੇ ਆਉਣਾ ਘਰ ਹੈ। ਕਿਹੜੀ ਸਾਬਣ ਚੱਕਣੀ? ਚੱਕ ਲਓ। ਤੇ ਬੁਰਸ਼ ਚੱਕ ਲੈ, ਬੁਰਸ਼ ਹੋਏ, ਬੁਰਸ਼ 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 ਕਿੱਥੇ ਰੱਖੇ ਆ ਬਾਂਗਾਂ ਨੇ?
ਉਹ ਪਈ ਜੀ ਸਾਰੇ ਥੱਲੇ, ਉਹ ਪੌੜੀ ਦੇ ਨਾਲ ਪਈ।
ਇੱਕ ਲੜੀ ਦੀ ਇਹਦੀ ਤੇ ਸ਼ੈਂਪੂ ਦੀ ਤੇ ਬੁਰਸ਼।
ਤੇ ਭਾਂਡੇ ਵਾਲੇ ਸਾਬਣ ਦੱਸ ਦੇ ਕਿਹੜੇ ਪਾਉਣੀ ਆ।
ਭਾਂਡਿਆਂ ਵਾਲੀਆਂ ਸਾਬਣਾਂ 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 ਸਾਹ ਨਹੀਂ ਪੰਗੇ ਥੱਲੇ ਅਰੇ ਨਹੀਂ।
ਰਿੰਨ।
ਹੂੰ, ਕੋਈ ਦੇ ਦੇ ਤਾਂ ਯਾਰ, ਇਹਦਾ ਕੋਈ ਚੱਕਰ ਨਹੀਂ, ਬਾਟੀ ਸਾਫ਼ ਕਰਨੀ ਹੈ।
ਆ ਚੱਕ। ਲਾ ਭਾਂਡੇ ਵਾਲੇ ਸਾਬਣ ਇੱਕ ਸ਼ੈਂਪੂ ਹੋਣਾ ਹੁਣ ਬਰੱਸ਼ ਲੈ।
ਬਿਸਕੁਟ, ਬਿਸਕੁਟਾਂ ਦੀ ਸੇਲ ਇੱਧਰ ਲਾ ਰੱਖੀ ਵੀਰਾਂ ਨੇ, ਸ਼ੂਗਰ ਫ੍ਰੀ ਦੋ ਪੈਕਟ ਹੀ। ਹੋਰ ਹੋਰ ਕਿਹੜੀ ਆ ਉਸ ਚੋਂ ਦੀ ਕੰਪਨੀ ਚੋਂ ਇਹ ਸ਼ੂਗਰ ਫ੍ਰੀ?
ਹੋਰ ਤਾਂ ਨਹੀਂ ਹੋਣਾ, ਇਹੀ ਆ ਵੀਰੇ।
ਜਾਂ ਫਿਰ ਮਿੱਠੇ ਦੇ ਦੇ, ਕਰੀਮ ਵਾਲੇ ਵੀ ਦੇ ਦੇ ਦੋ ਪੈਕਟ।
ਕਰੀਮ ਵਾਲੇ ਵੀਹ ਵਾਲੇ ਦੇ ਦਾਂ।
ਦੇ ਦੇ ਯਾਰ।
ਹਾਂ ਲੈ।
ਆ ਫੜੀ ਬਾਈ ਓਏ। ਚੱਲ ਲੈ ਗਿਆ ਸਮਾਨ ਬਾਕੀ ਸਾਰਾ, ਬਾਕੀ ਉਹਦਾ ਉਹ ਕਾਊਂਟਰ ਤੇ ਪਿਆ ਸਮਾਨ ਆਪਣਾ ਸਾਰਾ, ਤੇ ਉਹ ਖੰਡ ਤੇ ਗੁੜ ਲੈਣ ਗਿਆ। ਮੰਡੀ ਦੇ ਵਿੱਚ ਆਪਾਂ ਆ ਗਏ ਸੀ ਇੱਥੇ ਵਿਚਾਲੇ ਮਾਰਕੀਟ ਦੇ ਵਿੱਚ, ਤੇ ਇੱਥੇ ਪੀ ਪਾ ਪੀ ਪਾ ਹੁੰਦੀ ਹੈ ਤੇ ਆਪਾਂ ਦੇਖਦੇ ਹਾਂ ਕੋਈ ਸਬਜ਼ੀ।
ਕੋਈ ਵੀ ਨਹੀਂ ਆਏ ਰੇਟ ਹੀ
ਆਜੋ ਆਜੋ, ਸਸਤੇ ਪੰਜਾਹ ਦੇ ਕਿਲੋ, ਪੰਜਾਹ ਦੇ ਕਿਲੋ। ਆ ਟਮਾਟਰ ਕਾ ਰੁਪਏ ਕਿਲੋ? ਗਲਤ ਤਾਂ ਨਹੀਂ ਬੋਲਦਾ ਮੈਂ?
ਚਾਲੀ ਰੁਪਏ।
ਉਹ ਚਾਲੀ ਆ, ਪੰਜਾਹ ਗਲਤ ਬੋਲਦਾ ਮੈਂ। ਚਾਲੀ ਰੁਪਏ ਕਿਲੋ ਟਮਾਟਰ।
ਚਾਲੀ
ਟਮਾਟਰ ਛੋਟੇ ਬੱਚੇ ਆ ਜੀ, ਥੋੜੇ ਕੱਚੇ ਆ।
ਥੋੜਾ ਲੈ ਜਾ।
ਟਮਾਟਰ ਅੱਧਾ ਹੈਗਾ ਤੇ ਟਮਾਟਰ। ਹੋਰ ਕੀ ਲੈਣਾ?
ਗੰਢੇ ਨਹੀਂ ਲੈਣੇ?
ਆ ਲੈਣੇ ਮੁੰਗਰੇ, ਖੀਰੇ ਲੈ ਲਓ ਖੀਰੇ। ਆ ਜਾਓ, ਆ ਜਾਓ, ਲਾਤੇ ਸਾਤੇ ਆ ਜਾਓ, ਆ ਜਾਓ। ਮਟਰ
ਦੇਖ ਲੈ ਭਾਈ, ਤੇਰੇ ਨਾਲ ਉਹ ਕਰਾਈ ਜਾਂਦਾ।
ਉਹ ਜੋੜ ਕੇ ਲੈ ਜਾਓ। ਮਟਰ ਲੈਣੇ?
ਗੰਢੇ ਭਾਈ ਉਹ ਆ।
ਗੰਡੇ ਦੇ ਦੇ, ਗੰਡੇ ਲੈ ਜਾਓ, ਗੰਡੇ ਗੰਡੇ ਪਾਉਣੇ ਆ ਤੁਹਾਨੂੰ।
ਕਿੰਨੇ ਲੈਣੇ ਆ?
ਧਨੀਆ ਤੇ ਹਰੀ ਮਿਰਚ ਪਾਈ ਮਾੜੀ ਜੀਆਂ।
ਗੰਡੇ ਲੈ ਲਾ ਤਿੰਨ ਚਾਰ ਕਿਲੋ ਵਾਲਾ। ਗੰਡੇ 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 ਪਾਉਣੇ ਤੁਹਾਡੇ ਖਾਤਰ ਵੀ ਗੰਡੇ ਪਾਉਣੇ। ਬਣੇ ਰਹੋ ਨਾਲ। ਆ ਲਾ ਲਾਲ ਆਲੂ ਆ, ਲਾਲ ਇਹਨਾਂ ਰੰਗ ਦੇਖੋ ਆਲੂਆਂ ਦਾ।
ਕੀ ਰੇਟ ਹੈ ਬਾਈ ਛੋਲੂਆ?
ਆਜੋ ਆਜੋ ਆਜੋ, ਲਾਤੇ ਸਾਤੇ ਆਜੋ ਆਜੋ।
ਥੋੜਾ ਉੱਚੀ ਬੋਲ।
ਯਾਰ ਆਈ ਚ ਤਾਂ ਫਿਰ ਜਦੋਂ ਕਦੇ ਬੋਲਾਂਗੇ।
ਇਹ ਫੁੱਟੀ ਜਾਂਦੇ ਆ ਲੈ।
ਉਹ ਗੰਡੇ ਫੁੱਟੇ ਨਹੀਂ ਕੱਟਨੇ ਸਾਫ ਤੇ।
ਅੱਜ ਕੱਚੀਆਂ ਗੱਲ ਮਸਾ ਰੋਕ ਲਿਆ।
ਕਰਦਾ ਹੂੰ।
ਇਸ ਤਰ੍ਹਾਂ ਮੋੜ ਦੀ ਨਹੀਂ ਗੱਲ ਕਰਦਾ।
ਬਿੱਲੇ ਚੀਕੂ ਕੀ ਪਾਲਣਾ ਬਿਨਾਂ ਲੌਕ ਵਾਲਾ ਕੈਮਰਾ।
ਹਾਂਜੀ ਦੋਸਤੋ, ਆਪਾਂ ਕੰਮਕਾਰ ਕਰਕੇ ਸਾਰੇ ਤਾਂ ਮੰਡੀੋਂ ਫਿਲਹਾਲ ਨਿਕਲ ਚੁੱਕੇ ਹਾਂ ਤੇ ਚੜਾਤੀ ਆਪਣੀ ਫੋਰਚੂਨਰ ਦੁਬਾਰੇ ਪੁਲ ਤੇ। ਪਹਿਲਾਂ ਥੱਲੋਂ ਦੀ ਸੀ, ਹੁਣ ਉੱਤੋਂ ਦੀ ਕਰਤੀ ਆਪਾਂ ਗੱਡੀ ਆਪਣੀ। ਤੇ ਬਸ ਹੁਣ ਕੱਲਾ ਤੇਲ ਪਵਾਵਾਂਗੇ ਇਹਦੇ ਵਿੱਚ, ਖਾਣਾ ਦਾਣਾ, ਫਿਰ let's go ਘਰ ਨੂੰ।
ਹਾਂਜੀ ਦੋਸਤੋ, ਕਿਹੜੇ ਪਿਛਲੇ ਬਲੌਗ ਦੇ ਵਿੱਚ ਕਮੈਂਟ ਕਰੇ ਸੀ ਭਰਾਵਾਂ ਦੇ ਨਾਮ, ਸਿੰਘ ਗੁਰਦੀਪ, ਉਹ ਭਰਾ ਦਾ ਧੰਨਵਾਦ ਕਰਦੇ ਆਂਗੇ, ਸਿੰਘ ਗੁਰਦੀਪ ਦਾ ਕਮੈਂਟ ਕੀਤਾ। ਤੇ ਵਕੀਲ ਸਿੰਘ, ਵਕੀਲ ਸਿੰਘ ਦੋ ਹੈ, ਦੋਨੇ ਵਕੀਲਾਂ ਦਾ ਸ਼ੁਕਰੀਆ, ਧੰਨਵਾਦ ਕਮੈਂਟ ਕਰਨ ਖਾਤਰ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆਂ, ਤਸਵਿੰਦਰ ਸਿੰਘ ਬੜੈਚ ਦਾ ਕਿ ਕਮੈਂਟ ਕੀਤਾ। ਤੇ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਦਾ ਵੀ ਧੰਨਵਾਦ ਕਰਦੇ ਵੀਰ ਦਾ ਕਮੈਂਟ ਕਰਨ ਖਾਤਰ। ਉਮੀਦ ਹੈ ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖੋਗੇ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।